ਮੈਟਾ ਨੇ WhatsApp 'ਚ ਇੱਕ ਨਵਾਂ ਫੀਚਰ ਸ਼ਾਮਲ ਕੀਤਾ ਹੈ, ਜਿਸ ਨਾਲ ਹੁਣ ਯੂਜ਼ਰ ਲਈ ਮੈਸੇਜ ਸਰਚ ਕਰਨਾ ਪਹਿਲਾਂ ਦੇ ਮੁਕਾਬਲੇ ਸੌਖਾ ਹੋ ਜਾਵੇਗਾ। ਹੁਣ ਇਸ ਨਵੇਂ ਫੀਚਰ ਦੇ ਜ਼ਰੀਏ ਯੂਜ਼ਰ ਡੇਟ ਐਂਟਰ ਕਰਕੇ ਸਿੱਧੇ ਮੈਸੇਜ ਸਰਚ ਕਰ ਸਕਣਗੇ। ਅਜਿਹੀ ਸਥਿਤੀ ਵਿੱਚ ਉਹਨਾਂ ਨੂੰ ਕਿਸੇ ਖਾਸ ਮੈਸੇਜ ਨੂੰ ਲੱਭਣ ਲਈ ਕਈ ਚੈਟ ਨਹੀਂ ਵੇਖਣੀਆਂ ਪੈਣਗੀਆਂ। WhatsApp ਦਾ ਸਰਚ ਬਾਏ ਡੇਟ ਫੀਚਰ ਹੁਣ ਸਾਰੇ ਪਲੇਟਫਾਰਮਾਂ ਤੇ ਉਪਲਬਧ ਕਰ ਦਿੱਤਾ ਗਿਆ ਹੈ ਅਤੇ ਤੁਸੀਂ ਇਸ ਦੀ ਵਰਤੋਂ ਸ਼ੁਰੂ ਕਰ ਸਕਦੇ ਹੋ। WhatsApp ਦੇ ਇਸ ਨਵੇਂ WhatsApp search by date feature ਦੇ ਜ਼ਰੀਏ ਯੂਜ਼ਰ ਹੁਣ ਇੱਕ ਤਰੀਕ ਚੁਣ ਸਕਦੇ ਨੇ ਅਤੇ ਉਸ ਤਰੀਕ ਤੋਂ ਬਾਅਦ ਭੇਜੇ ਗਏ ਬਾਕੀ ਮੈਸੇਜਸ ਨੂੰ ਛੱਡ ਸਕਦੇ ਨੇ। ਇਸ ਫੀਚਰ ਦੀ ਵਰਤੋਂ ਕਰਨ ਲਈ ਤੁਹਾਨੂੰ ਕੋਈ ਵੀ ਗਰੁੱਪ ਜਾਂ ਚੈਟ ਖੋਲ੍ਹਣਾ ਹੋਵੇਗਾ। ਇਸ ਤੋਂ ਬਾਅਦ ਤੁਹਾਨੂੰ ਉਸ ਪ੍ਰੋਫਾਈਲ ਤੇ ਕਲਿੱਕ ਕਰਨਾ ਹੋਵੇਗਾ। ਜਿਵੇਂ ਹੀ ਇੱਥੇ ਪ੍ਰੋਫਾਈਲ ਓਪਨ ਹੋਵੇਗੀ, ਯੂਜ਼ਰ ਨੂੰ ਖੱਬੇ ਪਾਸੇ ਸਰਚ ਆਪਸ਼ਨ ਦਿਖਾਈ ਦੇਵੇਗਾ। ਇਸ ਤੋਂ ਬਾਅਦ ਸਰਚ ਤੇ ਜਾਣ ਤੋਂ ਬਾਅਦ ਪ੍ਰੋਫਾਈਲ ਦੇ ਸੱਜੇ ਪਾਸੇ ਇੱਕ ਕੈਲੰਡਰ ਆਈਕਨ ਦਿਖਾਈ ਦੇਵੇਗਾ। ਇਸ ਤੇ ਟੈਪ ਕਰਦੇ ਹੀ ਕੈਲੰਡਰ ਖੁੱਲ੍ਹ ਜਾਵੇਗਾ। ਹੁਣ ਤੁਹਾਨੂੰ ਸਿਰਫ ਉਹ ਤਰੀਕ ਚੁਣਨੀ ਹੋਵੇਗੀ ਜਿਸ ਦੇ ਮੈਸੇਜਸ ਤੁਹਾਨੂੰ ਪੜ੍ਹਨੇ ਨੇ। ਅਜਿਹਾ ਕਰਨ ਨਾਲ ਤੁਸੀਂ ਉਸ ਤਰੀਕ ਦੇ ਸਾਰੇ ਮੈਸੇਜ ਤੁਹਾਨੂੰ ਦਿਖਾਈ ਦੇਣਗੇ। ਇਹ ਫੀਚਰ ਹੁਣ ਐਂਡਰੋਇਡ ਡਿਵਾਈਸ ਲਈ ਜਾਰੀ ਕੀਤਾ ਗਿਆ ਹੈ ਅਤੇ iOS, Mac, desktop ਅਤੇ WhatsApp web ਲਈ ਪਹਿਲਾਂ ਹੀ ਉਪਲਬਧ ਹੈ। ਮੈਟਾ ਦੇ C E O mark Zuckerberg ਨੇ ਆਪਣੇ WhatsApp channel ਤੇ ਇੱਕ ਵੀਡੀਓ ਸ਼ੇਅਰ ਕਰਕੇ ਇਸ ਫੀਚਰ ਦਾ ਐਲਾਨ ਕੀਤਾ।